ਹੋ ਗਏ ਭਾਬੀ ਦੇ ਗਾਣੇ ਪਰ ਬੜਾ ਨੱਚਿਆ ਰੋਟੀ ਪੱਕਦੀ ਕਰਦੇ ਦਿਓਰ ਵਿਚਾਰੇ ਦੀ।
ਰੋਟੀ ਪੱਕਦੀ ਕਰਦੇ ਹੋ ਫਿਰ ਹੁਣ।
ਓਏ ਹੀਰੇ ਮੋਤੀ ਮਾਂ ਪਿਓ ਵਾਰੇ, ਹੀਰੇ ਮੋਤੀ ਮਾਂ ਪਿਓ ਵਾਰੇ, ਵੇ ਵਧੀਆ ਤੇ ਮਿਲ।
ਦੋ ਤੂੰ ਪਾ, ਦੋ ਉਹ ਪਾਉਗੀ, ਇੱਕ ਫੇਰ ਤੂੰ ਪਾ ਦੀ।
ਇਹ ਵੀ ਇੱਕ ਰਸਮ ਹੁੰਦੀ ਹੈ ਜਿਹਦੇ ਵਿੱਚ ਨਣਦ ਆਪਣੀ ਨਵੀਂ ਭਰਜਾਈ ਦੇ ਮੂੰਹ 'ਚ ਬੁਰਕੀਆਂ ਪਾਉਂਦੀ ਹੈ, ਕਿਉਂਕਿ ਮੁੜ ਕੇ ਸਾਰੀ ਉਮਰ ਭਰਜਾਈ ਕੋਲੋਂ ਸੇਵਾ ਜੋ ਕਰਾਉਣੀ ਹੁੰਦੀ ਹੈ।
ਬੁਰਕੀਆਂ ਪਾਵੇ ਮੂੰਹ ਵਿੱਚ ਭਾਬੋ ਦੇ, ਨੰਦ ਬੁਰਕੀਆਂ ਪਾਵੇ ਮੂੰਹ ਵਿੱਚ ਭਾਬੋ ਦੇ।
ਬਸ ਇੱਕ ਹੋਰ ਪਾ ਦੇ, ਫਿਰ ਆਪੇ ਖਾ ਲੈਣਗੇ।
ਭਰ ਕੇ ਜਾਊਗਾ।
ਨਾ ਇੱਕ ਪਲੇਟ 'ਚ ਦੇ, ਤਸਲੇ ਨੂੰ ਪਾ ਕੇ ਕਹੀ ਕੂਹੀ ਦੇ ਨਾਲ।
ਮੈਂ ਫੁਲਕਾ ਕੇ ਆਉਂਦੀ
ਹੈ ਨੀ?
ਜੀ ਦੇਖ ਲਓ, ਚੌਲ ਫੁੱਲ ਵੀ ਪਾ
ਸਾਲੀ ਹੁਣ ਕੀ ਵਲੋਗਿੰਗ ਹੋ ਗਈ, ਮੇਰੇ ਤਾਂ ਆਵਾਜ਼ ਨਹੀਂ ਨਿਕਲਦੀ ਹੈਗੀ। ਉਹ ਲੈ ਕੇ ਚੱਲਿਆ ਆਪਣੇ ਘਰ ਵਾਲੀ ਲਈ, ਦੇ ਲੈ ਪਲੇਟਾਂ 'ਚ ਪਾ ਪਾ ਲੈ ਕੇ ਚੱਲਿਆ ਵਿਚਾਰਾ।
ਹੁਣ ਚਾਰ ਦਿਨ ਸੇਵਾ ਨਹੀਂ ਕਰਨੀ
ਔਰ ਆ ਗਿਆ।
ਤੁਸੀਂ ਤਾਂ ਪੁੱਛਿਆ ਨਹੀਂ।
ਦੇਖਿਆ ਆ- ਆਪਾਂ ਸਫਾਈਆਂ ਕਿਉਂ ਦੇਣੀਆਂ? ਉਹ ਲੱਗਿਆ।
ਇਹ ਰੱਬਾ, ਧਮਾਲ ਇਹਨੇ ਵੀ ਬਹੁਤ ਪਾਈ ਮੋਹਰੇ ਹੋ ਹੋ ਕੇ, ਭਰਜਾਈ ਦੇ ਮੋਹਰੇ ਹੋ ਹੋ ਕੇ ਭਾਬੀ ਦੇ ਗਾਣੇ ਪਰ ਬੜਾ ਨੱਚਿਆ, ਰੋਟੀ ਪੱਕਦੀ ਕਰਦੇ ਦਿਓਰ ਵਿਚਾਰੇ ਦੀ।
ਰੋਟੀ ਪੱਕਦੀ ਕਰਦੇ ਹੋ ਫਿਰ ਹੁਣ।
ਮਗਾ ਹੁਣ ਇਹ ਮਿੰਤਾ ਕਰਦਾ ਭਾਬੀ ਦੀਆਂ।
ਕਹਿੰਦਾ ਮੇਰਾ ਵੀ ਕਰੋ।
ਪੀ ਕੇ ਸ਼ਕਤੀ ਵਾਟਰ ਵੱਜਦੇ ਆ।
ਆਏ ਹਾਏ।
ਲੱਗਾ ਨਾ ਜੰਮਣ ਆਹੋ। ਦਾਈਆਂ ਆ ਗਈਆਂ 435।
ਉਹ ਦਾਈ ਇੱਕ ਵਾਲੇ ਕੇਸ ਭੁਗਤਾ ਜਾਂਦੀ, ਇੰਨੀਆਂ ਦਾਈਆਂ ਕੀ ਕਰਨੀਆਂ?
ਇੱਕ ਦਾਈ ਬੀਏ ਬੜੀ।
ਅੱਛਾ।
ਮੈਨੂੰ ਕਹਿੰਦੀ ਵੇ ਭੰਡਾ ਜੰਮ ਵੇ।
ਤੂੰ ਕੀ ਆਖਿਆ ਫਿਰ?
ਮੈਂ ਹੱਥ ਜੋੜ ਕੇ ਆਖਿਆ, ਮਾਤਾ ਜੀ ਬਾਈਕਾਟ ਹੋ ਜਾਓ, ਮੈਂ ਨਹੀਂ ਜੰਮਣਾ।
ਉਹ ਕਿਉਂ ਨਹੀਂ ਜੰਮਣਾ, ਕੀ ਗੱਲ ਆ?
ਅਜੇ ਮੌਸਮ ਖਰਾਬ ਆ, ਅਜੇ ਧੁੱਪ ਲੱਗਦੀ ਆ, ਗਰਮੀਆਂ ਨੂੰ ਜਮਾ। ਜਦੋਂ ਠੰਡ ਉਤਰ ਆਈ ਨਾ ਮਾਰ- ਨਾ ਮਾਰ ਮੈਨੂੰ।
ਕੀ ਗੱਲ?
ਅਸਲਾਰ ਤੋਂ ਵੇਲ ਲੈ ਲਾ।
ਕਿੱਥੇ ਆ?
ਅਜੇ ਫਿਲਮ ਚ ਵਾੜਨ ਲਿਆ ਸਾਨੂੰ। ਹੋਰ ਕੀ ਹੋਣ ਡਿਆ? ਓਏ ਆਹੋ ਭੰਡਾ।
ਬਈ ਗੱਲ ਸੁਣ।
ਹਾਂਜੀ।
ਤੂੰ ਪੜਿਆ?
ਮੈਂ ਪੜਿਆ ਚਾਰ ਕੀ ਜਮਾਤਾਂ।
ਜਾ ਬਾਈ ਗਾੜਾ ਜਾ ਕੇ ਬਾਹਰ ਹੋ ਜਾ ਜ਼ਮੀਨੋਂ ਥੱਲੇ ਹੋ ਜਾ।
ਉਹ ਕੀ ਗੱਲ?
ਉਹ ਚਾਰ ਜਮਾਤਾਂ ਪੜ ਕੇ ਸਰ ਨਾਲ ਮੱਥਾ ਲਾਇਆ।
ਉਹ ਤੂੰ 10 ਪੜ ਗਿਆ ਉਹ ਵਲਾਇਤ ਪਾਸ ਹੋਣਾ।
ਦਸਾਂ ਨਾਲ ਮੈਂ ਗੱਲ ਹੀ ਨਹੀਂ ਕਰਨ ਡਿਆ। ਹੈ ਬਈ ਵੇਖ ਲੈ ਸਦਾਈ ਹੋਇਆ ਈ।
ਉਹ ਕੀ ਗੱਲ?
ਸਾਲਿਆ ਬਲਾਜ ਜਾ ਕੇ ਪੜਨਾ ਲੁਧਿਆਣੇ ਸਕੂਲ ਟੁੱਟ ਗਿਆ।
ਉਹ ਤੂੰ ਐਮਏ ਪਾਸ ਹੋਣਾ।
ਓਏ ਐਵੇਂ ਨਹੀਂ ਮੈਂ ਪੈਸੇ ਲਾ ਕੇ ਪੜਿਆ।
ਅੱਛਾ ਤੂੰ ਗਾਂਹ ਹੀ ਲੰਘ ਗਿਆ।
ਗਾਂ ਹੀ ਲੰਘ ਗਿਆ।
ਗਾਂਹ ਕਿਹਨੂੰ ਲੰਘ ਗਿਆ?
ਕਿਤਾਬਾਂ ਰੱਖੀਆਂ ਸੀ।
ਆਹੋ।
ਉੱਤੋਂ ਦੀ ਲੰਘ ਗਿਆ। ਮੈਂ ਪਾਸ ਹੀ ਕਰਨੀਆਂ ਨੇ। ਕਿਸੇ ਤਰ੍ਹਾਂ ਕਰ ਲਈਏ। ਉਹ ਪੁੱਛ ਲੈ ਆਪਣੇ ਫੁੱਫੜ ਕੋਲੋਂ। ਇਹ ਜੀਵੇ ਗਲੀ ਦਾ ਚੌਕੀਦਾਰ ਸਾਹਮਣੇ ਤੇਰੀ ਦਾਦੀ। ਕਰਾਤੇ ਸ਼ਾਦੀ ਮਹੱਲੇ ਦੇ ਵਿੱਚ ਜਾਦੀ। ਮੁੰਡੇ ਦੀਆਂ ਚਾਚੀਆਂ ਤਾਈਆਂ ਭੂਆ ਭੈਣਾਂ ਮਾਮਿਆਂ ਨਾਨਕਿਆਂ ਕੋਲੋਂ ਸਵਾਰਨੇ ਲੈ ਲਾ।
ਕਿੱਥੇ ਆ?
ਉੱਤੋਂ ਦੀ ਵਾਰ ਵਾਰ ਕੇ।
ਉਹ ਕਿੱਥੇ ਲੈ ਜਾ?
ਆਂਦੇ ਸਾਲੇ ਰਾਤ ਦੇ ਡੀਜੇ ਨਾਲ ਦੇ ਦਿੱਤੇ ਨੇ। ਪੰਨਾ ਵਾਸਤੇ ਰੱਖੇ ਹੀ ਨਹੀਂਗੇ ਓਏ ਹੋਰ ਕੀ ਹੋਣ ਡਿਆ ਆ?
हम जिस बाग में जाएंगे फूल खिल जाएंगे।
ਹਮ ਜਿਸ ਬਾਗ में जाएंगे फूल खिल जाएंगे।
ਜੋੜੀ ਜੀਵੇ ਲੱਖ ਬਰਸਾਂ ਜਿਹਦਾ ਸੇਰਾ ਸੁਣਾਏਂਗੇ।
ਤੇ ਤੇਰੀ ਭੂਆ ਫੜ ਕੇ ਆਪਣੇ ਘਰ ਲੈ ਆਏਂਗੇ। ਆਪਣਾ ਟੱਬਰ ਬਣਾਏਂਗੇ। ਆ ਮੁੰਡੇ ਦੇ ਭਰਾਵਾਂ ਤੋਂ ਵੇਲਾ ਲੈ ਲਾ।
ਉਹ ਕਿੱਥੇ ਆ?
ਪਤਾ ਨਹੀਂ ਕਿਹੜਾ ਲੜ ਪਿਆ ਇਹਦੇ ਨਾਲ। ਤਾਂ ਨਹੀਂ ਵੇਲਾ
ਅੱਧੇ ਤਾਂ ਭੁੱਖ ਲੱਗੀ ਹੋਈ ਹੈ ਉਰੇ।
ਉਹ ਗੱਲ ਸੁਣ। ਮੁੰਡੇ ਦੀ ਵੱਡੀ ਭਾਬੀ ਦਾ ਵੇਲ ਲੈ ਲਾ। ਤੇਰੇ ਵਿਆਹ ਦੀ ਤੇ ਤੇਰੀ ਤਾਈ ਵੇਚ ਕੇ ਵੇਚ ਜਾਵਾਂਗੇ। ਨਾਲ ਮੁੰਡੇ ਦੇ ਭਰਾ ਨੂੰ ਵੀ ਲੈ ਚੱਲਾਂਗੇ।
ਭੈਣ ਦਾ ਫੁੱਫੜ ਦੀ ਮੈਂ ਵੀਡੀਓ ਬਣਾਉਂਦਾ ਵਾ।
ਆ ਇੱਥੇ ਹੀ ਚੰਗੇ ਆ। ਇੱਥੇ ਹੀ ਚੰਗੇ ਆ।
ਹੋਰ ਸੁਣਾ ਦੇ ਸ਼ੇਰ।
ਵਧੀਆ ਸੁਣਾਵਾ।
ਇੱਧਰ ਕਣਕਾਂ ਇੱਧਰ ਕਣਕਾਂ।
ਇੱਧਰ ਕਣਕਾਂ ਇੱਧਰ ਕਣਕਾਂ ਕਣਕਾਂ ਵੇਲ ਦੀ ਵੇਲ।
ਕਣਕਾਂ ਮੁੱਢ ਮਟੇਰਾ।
ਨਵੀਂ ਜੋੜੀ ਦੇ ਨਾਂ ਦੀ ਵੇਲ ਵੇਲ ਦਾ ਵੀ ਭਾਗ ਲਾਵੀਂ ਤੇ ਬਾਬਾ ਨਾਨਕਾ ਇਧਰੋਂ ਵੀ ਲੈ ਲਓ ਵੇਲਾਂ ਭੈਣਾਂ ਕੋਲੋਂ।
ਕਿੱਥੇ ਆ?
ਇਹ ਆਂਦੀਆਂ ਸਾਡੇ ਪੀਰੇ ਦੇ ਪਰਸ ਨਹੀਂ ਲੱਭਣ ਦਾ। ਹੋਰ ਕੀ ਹੋਣ ਡਿਆ? ਓਏ ਆਹੋ ਬੰਦਾ। ਉਹਨੂੰ ਫਿਰ ਪੰਡ।
ਉਹ ਸਹੀ ਨਾ ਦੱਸ।
ਵਧੀਆ ਨਾਂ ਲਿਖ ਲੈ ਵਧੀਆ।
ਆ ਬੈਠੀ ਆ ਦੇਖ। ਆ ਭੂਆ ਬਣ ਕੇ ਬੈਠੀ ਆ।
ਤੇਰੀ ਭੂਆ ਦਾ ਸਾਰੇ ਰੁਪਈਏ ਲੈ ਲਾ।
ਕਿੱਥੇ ਆ?
ਅਜੇ ਪਤਾ ਨਹੀਂ ਕਿਹੜਾ ਕਿੱਥੇ ਆ।
ਇਹ ਨਹੀਂ ਦੇਣੇ।
ਕਹਿਣ ਡਿਆ ਨਹੀਂ ਨਹੀਂ ਕੋਈ ਗੱਲ
ਇਹ ਆਧਾਰ ਕਾਰਡ ਤੇ ਬੱਸ ਜਾਂਦੀ ਆ ਇਹ।
ਕੋਈ ਗੱਲ ਨਹੀਂ ਕੋਈ ਗੱਲ
ਹਾਂ।
ਤੇਰੇ ਨਾਲ ਆ ਗਿਆ ਵੱਡਾ ਮੁੰਡਾ ਤੇਰੇ ਪਾਪੇ ਨਾਲ।
ਪਾਪੇ ਨਾਲ ਨਿੱਕਾ ਮੁੰਡਾ। ਫਰਕ ਮੈਂ ਕਰ ਦੇਣਾ। ਇੱਕ ਵਜੇ ਮੈਂ ਹੋਇਆ।
ਆਧਾਰ ਕਾਰਡ ਤੇ ਬੱਸ ਜਾਂਦੀ ਆ।
ਪਾਪਾ ਆ ਗਿਆ। ਮਗਰੇ ਦਾਦਾ ਆ ਗਿਆ। ਮਗਰੇ ਸਾਡੀ ਦਾਦੀ ਆ ਗਈ। ਇਹਦੇ ਕੋਲੋਂ ਵੀ ਲੈ ਲਾ ਵੇਲ। ਇਹ ਆਪਣੇ ਕਿਰਾਏ ਤੇ ਜਾਂਦਾ ਇਹਦੇ ਤੋਂ ਲੈ ਲਾ ਵੇਲ। ਅਜੇ ਪਤਾ ਨਹੀਂ ਕਿਹੜਾ ਕਿੱਥੇ ਆ।
ਔਰ ਇਹ ਟੁੱਟਾ ਸਕੂਟਰ ਆ ਮੇਰੇ ਦਾ ਉਹ ਠੀਕ ਕਰਾਉਣਾ ਮੈਂ ਤਾਂ।
ਸਹੀ ਨਾਮ ਲੈ ਲਿਆ।
ਵਧੀਆ ਨਾਂ ਲਿਖ ਵਧੀਆ। ਮੇਰੇ ਨਾਲ ਰੇਡੀਓ ਪਾਪੇ ਨਾਲ ਵੱਡੀ ਬਾਜਰਾ ਸਕੀਮ।
ਰੇਡੀਓ ਤੇਰੇ ਪਾਪੇ ਨਾਲ। ਖਾਰੇ
ਓਏ ਹੀਰੇ ਮੋਤੀ ਮਾਂ ਪਿਓ ਵਾਰੇ ਹੀਰੇ ਮੋਤੀ ਮਾਂ ਪਿਓ ਵਾਰੇ ਵਧੀਆ ਤੇ ਮਿਲ ਉਹ ਸ਼ਗਨ ਮਨਾਵਾ ਤੇਰੇ ਆ ਕੇ ਜੁਗਾਂ ਤਾਈਂ ਜੀਵੇ ਬੰਨਰਾ। ਹਾਂ ਸ਼ਗਨ ਮਨਾਵਾ ਤੇਰੇ ਆ ਕੇ ਜੁਗਾਂ ਤਾਈਂ ਜੀਵੇ ਬੰਨਰਾ।
ਸ਼ਗਨ ਮਨਾਵਾਂ ਤੇਰੇ ਆ ਕੇ ਜੁਗਾਂ ਤਾਈਂ।
ਸਾਰੇ ਜੱਗ।